ਲੁਧਿਆਣਾ ਦੇ ਸਤਲੁਜ ਦਰਿਆ ਤੇ ਬੀਤੇ ਕੱਲ ਗਣਪਤੀ ਵਿਸਰਜਨ ਦੌਰਾਨ ਇੱਕ 27 ਸਾਲਾ ਨੌਜਵਾਨ ਡੂੰਘੇ ਦਰਿਆ ਦੇ ਪਾਣੀ ਦੇ ਵਹਾਅ ਦੇ ਵਿੱਚ ਬਹਿ ਗਿਆ ਤੇ ਇਸ ਦੌਰਾਨ ਗੁਰਤਾ ਖੋੜਾ ਦੀ ਮਦਦ ਨਾਲ ਉਸ ਦੀ ਲਾਸ਼ ਵੀ ਬਾਹਰ ਕਢਾਈ ਜਾਂਦਾ ਹੈ ਕਿ ਮ੍ਰਿਤਕ ਦੀ ਪਛਾਣ ਹਰਸ਼ ਮਹਿਤਾ ਵਜੋਂ ਹੋਈ ਉੱਧਰ ਪੁਲਿਸ ਨੇ 174 ਦੀ ਕਾਰਵਾਈ ਤਹਿਤ ਮਾਮਲਾ ਦਰਜ ਕੀਤਾ ਹੈ ਇਸੇ ਦੌਰਾਨ थाना ਮੁਖੀ ਨੇ ਦੱਸਿਆ ਕਿ ਬੀਤੇ ਕੱਲ ਗਣਪਤੀ ਵਿਸਰਜਨ ਦੌਰਾਨ 27 ਸਾਲਾ ਨੌਜਵਾਨ ਜੋ ਕਿਲੇਮਨ ਲੇੜਨਵਾਲਾ ਹੈ ਉਹ ਡੂੰਘੇ ਪਾਣੀ ਦੇ ਵਹਾਅ ਤੇ ਬਹਿ ਗਿਆ ਅਤੇ ਉਸ ਨੂੰ ਲੱਭਣ ਲਈ ਕਾਲ ਤੋਂ ਹੀ ਟੀਮਾਂ ਲਗੀਆਂ ਸੀ ਪਰ ਅੱਜ ਗੁਰਤਾ ਖੋੜਾ ਦੀ ਮਦਦ ਨਾਲ ਇਸ ਦੀ ਇੱਕ ਗਣੇਸ਼ਵਰ ਸਰਜਨ ਕਰਨਗੇ ਬੰਦੇ ਜਿਹੜੇ ਹੈਗੇ ਉਹਨਾਂ ਦੇ ਇੱਕ ਦੀ ਉੱਤੇ ਡੁੱਬ ਗਿਆ ਸੀਗਾ ਜੋ ਰਾਤ ਜਿਹੜੀ ਸਾਡੀ ਹੈ ਕਿ ਆ ਟੀਮਸ ਤੇ ਡਾਈਵਰਸ ਦੇ ਜਿਹੜੇ ਪ੍ਰਾਈਵੇਟ ਤੌਰ ਤੇ ਜਿਹੜੇ ਹੈਗੇ ਬੰਦੇ ਅਸੀਂ ਉਹਨਾਂ ਦੀ ਹੈਲਪ ਲੈ ਕੇ ਜਿਹੜੇ ਉਹ ਕਾਫੀ ਸਰਚ ਤੇ ਰੈਸਕਿਊ ਆਪਰੇਸ਼ਨ ਕਰਾਈ ਕੀਤਾ ਤੇ ਅੱਜ ਸਵੇਰੇ ਜਿਹੜੀ ਹੈ ਕਿ ਉਹਨਾਂ ਦੀ ਲੜਕੇ ਦੀ ਡੈੱਡ ਬਾਡੀ ਜਿਹੜੀ ਹੈਗੀ ਸਾਨੂੰ ਮਿਲੀ ਹੈਗੀ ਐ ਤੇ ਉਹਦੇ ਵਿੱਚ ਅਸੀਂ 194 ਪੀਐਨਐਸਐਸ ਦੇ ਅਕੋਰਡਿੰਗਲੀ ਜਿਹੜੀ ਬਣਦੀ ਕਾਰਵਾਈ ਹੈਗੀ ਅਸੀਂ ਉਹ ਇਨੀਸ਼ੀਏਟ ਕਰ ਦਿੱਤੀ ਹੋਈ ਹੈ ਜੀ ਸਰ ਕਿੰਨੀ ਉਮਰ ਹੈ ਨੌਜਵਾਨ ਦੀ ਕੀ ਉਹਦਾ ਨਾਮ ਹੈਗਾ ਜੀ ਹਰਸ਼ ਮੁੰਡੇ ਦਾ ਨਾਮ ਹੈਗਾ ਜੀ 27 ਸਾਲ ਦੀ ਉਹਦੀ ਉਮਰ ਹੈਗੀ ਐ ਤੇ ਇੱਥੇ ਕਿਹਨੇ ਮਲੇ ਦਾ ਰਹਿਣ ਵਾਲਾ ਜੀ ਉਹ ਮੈਂ ਹੋਇਆ ਸੀਗਾ ਜੰਕਵਾਰਾ ਜੀ ਨਹੀਂ ਹਜੇ ਨਹੀਂ ਇਸ ਵਾਰ ਨਹੀਂ ਮੈਨੇਸ਼ਵਰ ਮੈਂ ਹਾਂਜੀ ਟੋਟਲ ਕਿੰਨੇ ਮੁੰਡੇ ਸੀ ਪਤਾ ਲੱਗੇਗੀ 8 ਮੁੰਡੇ ਸੀ ਨਹੀਂ 8 ਮੁੰਡੇ ਨਹੀਂ ਸੀਗੇ ਉਹਦਾ ਸਾਰਾ ਟੋਲਾ ਗਿਆ ਹੋਇਆ ਹੈ ਸਿਕਾ ਮੈਂ ਮਲਟੀਪਲ ਸੀਗੇ ਬਟ ਉਹਨਾਂ ਵਿੱਚੋਂ ਇੱਕ ਜਿਹੜਾ ਡਰਾਉਨ ਕੀਤਾ ਹੈਗਾ ਸਰ ਹਰ ਸਾਲ ਹਾਦਸੇ ਹੁੰਦੇ ਨੇ ਇੱਕ ਡੁੱਬ ਗਿਆ ਸੱਤ ਤੱਕ ਨਹੀਂ ਉਹ ਮਲਟੀਪਲ ਓਕੇਜਨਸ ਡਿਫਰੈਂਟ ਡਿਫਰੈਂਟ ਹੈਗੇ ਕਿਉਂਕਿ ਕਈ ਵਾਰੀ ਹੁੰਦੇ ਉਹਨਾਂ ਨੂੰ ਜਿਹੜੇ ਆਰਗੇਨਾਈਜ਼ਰਸ ਵੀ ਨੇ ਜਿਹੜਾ ਉੱਥੇ ਜਿਹੜੇ ਅ ਗਣੇਸ਼ਵਿ ਸ਼ਰਧਾਂਕਰਾਂ ਨੂੰ ਵੀ ਆਉਂਦੇ ਨੇ ਉਹਨਾਂ ਨੂੰ ਵੀ ਅਸੀਂ ਹਦਾਇਤ ਕੀਤੀ ਜਾਂਦੀ ਸਾਡੀ ਪਟ੍ਰੋਲਿੰਗ ਵੀ ਹੁੰਦੀ ਹੈ ਨੇ ਕਿ ਆ ਵੀ ਤੁਸੀਂ ਡੀ ਪੈਂਡ ਵਾਲੇ ਪਾਸੇ ਨਾ ਜਾਓ ਬਟ ਕਈ ਵਾਰੀ ਪੀੜ ਜਿਆਦਾ ਹੋਣ ਕਰਕੇ ਕਈ ਸ਼ਰਧਾਰੇ ਨਹੀਂ ਉਹ ਜਾ ਰਾਗੇ ਡੀ ਪੈਂਡ ਦੇ ਵਿੱਚ ਚਲ ਜਾਂਦੇ ਨੇ ਤੇ ਉੱਥੇ ਕਈ ਵਾਰੀ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕਿੰਨੀ ਕਿ ਗਹਿਰਾਈ ਹੈ ਉਹਦੇ ਕਰਕੇ ਇਹ ਹਾਦਸਾ ਵਾਪਰਿਆ ਅਸੀਂ ਮਲਟੀਪਲ ਟਾਈਮਸ ਅਸੀਂ ਲਿਖ ਵੀ ਦਿੱਤਾ ਹੋਇਆ ਹੈਗਾ ਕਿ ਆ ਵੀ ਸਾਨੂੰ ਇੱਥੇ ਡਾਈਵਰ ਵਗੈਰਾ ਪ੍ਰੋਵਾਈਡ ਕਰਵਾਇਆ ਜਾਵੇ ਜੀ ਤੇ ਸਰ ਇਹ ਹੀ ਕਦੋਂ ਦਾ ਮਾਮਲਾ ਹੈ ਇਹ ਇਹ ਕੱਲ ਸ਼ਾਮ ਦਾ ਹੈਗਾ ਜੀ ਇਹ ਜੀ ਜੀ ਤੇ ਫਿਰ ਉਹ ਮੁੰਡਾ ਰਹਿੰਦਾ ਕਿਹੜੀ ਜਗ੍ਹਾ ਤੇ ਇਹ ਕਿਲੇ ਮਹੱਲੇ ਦਾ ਰਹਿਣਾ ਨਾ ਹੈਗਾ ਜੀ ਪੀਐਸ ਡਿਵੀਜ਼ਨ ਨੰਬਰ 4 ਦਾ ਏਰੀਆ ਦਾ ਹੈਗਾ ਜੀ ਉੱਥੇ ਦਾ ਰਹਿਣਾ ਨਾ ਹੈਗਾ ਉੱਥੋਂ ਸਾਰੇ ਨਾਲ ਮਿਲ ਕੇ ਇਹ ਉੱਥੇ ਗਣੇਸ਼ਵਰ ਚਰਚਾ ਲਈ ਗਏ ਸੀ ਜੀ ਸਰ ਕਾਫੀ ਲੰਬਾ ਸਮਾਂ ਵੀ ਖੇਲੂ ਜਿੰਨੇ ਚਿਰ ਕਰਦੇ ਵੀ ਤੇ ਇਹ ਸਕਿਉਰਟੀ ਜਿਹੜਾ ਹੈਗੀ ਹੈ ਅਸੀਂ ਅਸੀਂ ਵੀ ਆਰ ਰਿਕੁਐਸਟਿੰਗ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜਾ ਹੁਣ ਜਿਹੜਾ ਸੋ 16 ਤਾਰਾਂ ਨੂੰ ਜਿਹੜਾ ਜਾਰਾ ਤਾਦਾਰ ਦੇ ਵਿੱਚ ਸਰਦਾਰ ਲੋ ਉੱਥੇ ਆਉਣੇ ਨੇ ਤੇ ਉਹਦੇ ਲਈ ਅਸੀਂ ਵੀ ਆਰ ਇਨ ਕੰਟੈਕਟ ਵਿਦ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੇ ਯਹਾਂ ਵੀ ਹੋਤੇ ਹੈ ਅਸੀਂ ਪ੍ਰੋਪਰ ਸਿਕਿਉਰਿਟੀ ਪ੍ਰੋਗਰਾਮਸ ਐਂਡ ਸਾਰੇ ਜਿੰਨੇ ਬੰਦੋਬਸ ਹੋ ਸਕਦੇ ਹੋਏ ਅਸੀਂ ਉੱਥੇ ਪ੍ਰੋਵਾਈਡ ਕਰਵਾ ਕੇ ਸੋਖੀ ਸਮੇਲੇ ਨੰਗਾਵਾਂਗੇ ਲੋਕਾਂ ਨੂੰ ਕੀ ਅਪੀਲ ਹੈ ਦਾ ਆਮ ਲੋਕ ਲੋਕਾਂ ਨੂੰ ਅਪੀਲ ਇਹੀ ਹੈ ਕਿ ਆਪਣੇ ਸਰਦਾਰ ਦੇ ਅਕੋਰਡਿੰਗਲੀ ਆਪਾਂ ਸਭ ਕੁਝ ਕਰਦੇ ਆਂ ਸ਼ਰਧਾ ਰੱਖਣੀ ਵੀ ਹੈ ਤੇ ਆਪਣੀ ਜਾਨ ਦੀ ਹਿਫਾਜ਼ਤ ਕਰਕੇ ਜੋ ਵੀ ਆਪਾਂ ਆਪਣੇ ਰੀਤੀ ਰਿਵਾਜ ਨਭਾਉਣੇ ਨੇ ਉਹ ਸਾਰੇ ਆਪਣੇ ਆਪਾਂ ਆਪਣੀ ਜਾਨ ਦੀ ਹਿਫਾਜ਼ਤ ਕਰਦੇ ਹੋਏ ਸੰਭਾਲ ਕਰੀਏ ਸਿਟੀ ਹਮ ਨਿਊਜ਼ ਲਈ सुरेंद्र ਸੋਨਨੀ ਦੀ ਰਿਪੋਰਟ